ਅੱਜ District Legal Service Authority Fatehgarh Sahib ਤੇ ਰੋਟਰੀ ਕਲੱਬ ਨੇ ਇੱਕ ਬਲੱਡ ਡੋਨੇਸ਼ਨ ਦਾ ਆਰਗੇਨਾਈਜੇਸ਼ਨ ਕੀਤਾ ਹੈਗਾ। ਬਲੱਡ ਡੋਨੇਸ਼ਨ ਸਭ ਤੋਂ ਵੱਡਾ ਦਾਨ ਹੈ, ਖੂਨ ਦਾ ਦਾਨ ਸਭ ਤੋਂ ਵੱਡਾ ਦਾਨ ਹੈ।
ਸਾਰੇ ਡੋਨਰ ਜਿਹੜੇ ਆਏ ਆ, ਉਹਨਾਂ ਦਾ thanks ਕਰਦੇ ਹਾਂ ਔਰ ਬੜਾ ਵੱਧ ਚੜ੍ਹ ਕੇ ਲੋਕਾਂ ਨੇ ਇਸ ਇਨੀਸ਼ੀਏਟਿਵ 'ਚ ਪਾਰਟੀਸਪੇਟ ਕੀਤਾ ਹੈ।
ਅੱਜ District Legal Service Authority Fatehgarh Sahib ਤੇ ਰੋਟਰੀ ਕਲੱਬ ਨੇ ਇੱਕ ਬਲੱਡ ਡੋਨੇਸ਼ਨ ਦਾ ਆਰਗੇਨਾਈਜੇਸ਼ਨ ਕੀਤਾ ਹੈਗਾ। ਬਲੱਡ ਡੋਨੇਸ਼ਨ ਸਭ ਤੋਂ ਵੱਡਾ ਦਾਨ ਹੈ, ਖੂਨ ਦਾ ਦਾਨ ਸਭ ਤੋਂ ਵੱਡਾ ਦਾਨ ਹੈ। ਇੱਕ ਬੰਦਾ 3 ਮਹੀਨੇ ਬਾਅਦ ਖੂਨਦਾਨ ਕਰ ਸਕਦਾ ਹੈ, ਪਰ ਅਸੀਂ ਲੋਕੀ ਦਾਨ ਨਹੀਂ ਕਰਦੇ ਖੂਨ ਦਾ ਦਾਨ। ਖੂਨ ਦਾ ਦਾਨ ਤੇ ਅੱਖਾਂ ਦਾ ਦਾਨ ਸਭ ਤੋਂ ਵੱਡਾ ਦਾਨ ਹੈਗਾ। ਮੈਂ ਹਰ ਬੰਦੇ ਨੂੰ ਗੁਜ਼ਾਰਿਸ਼ ਕਰਦਾ ਕਿ ਉਹ ਖੂਨਦਾਨ ਜ਼ਰੂਰ ਕਰੇ, ਸਾਲ 'ਚ ਤਿੰਨ ਵਾਰ ਜ਼ਰੂਰ ਕਰੇ। ਲੇਡੀਜ਼ ਨੂੰ ਵੀ ਰਿਕੁਐਸਟ ਕਰਦਾ ਕਿ ਉਹ ਇਸ ਦੇ ਵਿੱਚ, ਦਾਨ ਦੇ ਵਿੱਚ ਉਹ ਆਪਣਾ ਹਿੱਸਾ ਯੋਗਦਾਨ ਵੀ ਦੇਣ ਤੇ ਮੇਰੀ ਰੋਟਰੀ ਕਲੱਬ ਦੀ ਬੜੀ ਸ਼ਲਾਘਾ ਕਰਦਾ ਕਿ ਉਹਨਾਂ ਦੇ ਕਾਰਨ ਇੱਥੇ ਅੱਜ ਬਲੱਡ ਡੋਨੇਸ਼ਨ ਕੈਂਪ ਲੱਗਾ ਹੈਗਾ। ਮੈਨੂੰ ਇੱਥੇ ਆ ਕੇ ਬਹੁਤ ਵੱਡੀ ਖੁਸ਼ੀ ਹੈ। Thank you.
ਸਾਰੇ ਡੋਨਰ ਜਿਹੜੇ ਆਏ ਆ, ਉਹਨਾਂ ਦਾ thanks ਕਰਦੇ ਹਾਂ ਔਰ ਬੜਾ ਵੱਧ ਚੜ੍ਹ ਕੇ ਲੋਕਾਂ ਨੇ ਇਸ ਇਨੀਸ਼ੀਏਟਿਵ 'ਚ ਪਾਰਟੀਸਪੇਟ ਕੀਤਾ ਹੈ। ਬੜਾ ਨੋਬਲ ਕਾਜ਼ ਹੈ, ਕਿਸੇ ਦੀ ਜ਼ਿੰਦਗੀ ਬਚਦੀ ਹੈ ਇਹਦੇ ਨਾਲ। ਲੋਕ ਇਹਦੀ ਇੰਪੋਰਟੈਂਸ ਨੂੰ ਸਮਝ ਰਹੇ ਹੈ, ਇਹ ਸਮਾਜ ਲਈ ਬਹੁਤ ਅੱਛੀ ਗੱਲ ਹੈ। Thank you.
ਅੱਜ District Legal Service Authority Fatehgarh Sahib ਤੇ ਰੋਟਰੀ ਕਲੱਬ ਨੇ ਇੱਕ ਬਲੱਡ ਡੋਨੇਸ਼ਨ ਦਾ ਆਰਗੇਨਾਈਜੇਸ਼ਨ ਕੀਤਾ ਹੈਗਾ। ਬਲੱਡ ਡੋਨੇਸ਼ਨ ਸਭ ਤੋਂ ਵੱਡਾ ਦਾਨ ਹੈ, ਖੂਨ ਦਾ ਦਾਨ ਸਭ ਤੋਂ ਵੱਡਾ ਦਾਨ ਹੈ।
ਸਾਰੇ ਡੋਨਰ ਜਿਹੜੇ ਆਏ ਆ, ਉਹਨਾਂ ਦਾ thanks ਕਰਦੇ ਹਾਂ ਔਰ ਬੜਾ ਵੱਧ ਚੜ੍ਹ ਕੇ ਲੋਕਾਂ ਨੇ ਇਸ ਇਨੀਸ਼ੀਏਟਿਵ 'ਚ ਪਾਰਟੀਸਪੇਟ ਕੀਤਾ ਹੈ।
ਅੱਜ District Legal Service Authority Fatehgarh Sahib ਤੇ ਰੋਟਰੀ ਕਲੱਬ ਨੇ ਇੱਕ ਬਲੱਡ ਡੋਨੇਸ਼ਨ ਦਾ ਆਰਗੇਨਾਈਜੇਸ਼ਨ ਕੀਤਾ ਹੈਗਾ। ਬਲੱਡ ਡੋਨੇਸ਼ਨ ਸਭ ਤੋਂ ਵੱਡਾ ਦਾਨ ਹੈ, ਖੂਨ ਦਾ ਦਾਨ ਸਭ ਤੋਂ ਵੱਡਾ ਦਾਨ ਹੈ। ਇੱਕ ਬੰਦਾ 3 ਮਹੀਨੇ ਬਾਅਦ ਖੂਨਦਾਨ ਕਰ ਸਕਦਾ ਹੈ, ਪਰ ਅਸੀਂ ਲੋਕੀ ਦਾਨ ਨਹੀਂ ਕਰਦੇ ਖੂਨ ਦਾ ਦਾਨ। ਖੂਨ ਦਾ ਦਾਨ ਤੇ ਅੱਖਾਂ ਦਾ ਦਾਨ ਸਭ ਤੋਂ ਵੱਡਾ ਦਾਨ ਹੈਗਾ। ਮੈਂ ਹਰ ਬੰਦੇ ਨੂੰ ਗੁਜ਼ਾਰਿਸ਼ ਕਰਦਾ ਕਿ ਉਹ ਖੂਨਦਾਨ ਜ਼ਰੂਰ ਕਰੇ, ਸਾਲ 'ਚ ਤਿੰਨ ਵਾਰ ਜ਼ਰੂਰ ਕਰੇ। ਲੇਡੀਜ਼ ਨੂੰ ਵੀ ਰਿਕੁਐਸਟ ਕਰਦਾ ਕਿ ਉਹ ਇਸ ਦੇ ਵਿੱਚ, ਦਾਨ ਦੇ ਵਿੱਚ ਉਹ ਆਪਣਾ ਹਿੱਸਾ ਯੋਗਦਾਨ ਵੀ ਦੇਣ ਤੇ ਮੇਰੀ ਰੋਟਰੀ ਕਲੱਬ ਦੀ ਬੜੀ ਸ਼ਲਾਘਾ ਕਰਦਾ ਕਿ ਉਹਨਾਂ ਦੇ ਕਾਰਨ ਇੱਥੇ ਅੱਜ ਬਲੱਡ ਡੋਨੇਸ਼ਨ ਕੈਂਪ ਲੱਗਾ ਹੈਗਾ। ਮੈਨੂੰ ਇੱਥੇ ਆ ਕੇ ਬਹੁਤ ਵੱਡੀ ਖੁਸ਼ੀ ਹੈ। Thank you.
ਸਾਰੇ ਡੋਨਰ ਜਿਹੜੇ ਆਏ ਆ, ਉਹਨਾਂ ਦਾ thanks ਕਰਦੇ ਹਾਂ ਔਰ ਬੜਾ ਵੱਧ ਚੜ੍ਹ ਕੇ ਲੋਕਾਂ ਨੇ ਇਸ ਇਨੀਸ਼ੀਏਟਿਵ 'ਚ ਪਾਰਟੀਸਪੇਟ ਕੀਤਾ ਹੈ। ਬੜਾ ਨੋਬਲ ਕਾਜ਼ ਹੈ, ਕਿਸੇ ਦੀ ਜ਼ਿੰਦਗੀ ਬਚਦੀ ਹੈ ਇਹਦੇ ਨਾਲ। ਲੋਕ ਇਹਦੀ ਇੰਪੋਰਟੈਂਸ ਨੂੰ ਸਮਝ ਰਹੇ ਹੈ, ਇਹ ਸਮਾਜ ਲਈ ਬਹੁਤ ਅੱਛੀ ਗੱਲ ਹੈ। Thank you.
ਅੱਜ District Legal Service Authority Fatehgarh Sahib ਤੇ ਰੋਟਰੀ ਕਲੱਬ ਨੇ ਇੱਕ ਬਲੱਡ ਡੋਨੇਸ਼ਨ ਦਾ ਆਰਗੇਨਾਈਜੇਸ਼ਨ ਕੀਤਾ ਹੈਗਾ। ਬਲੱਡ ਡੋਨੇਸ਼ਨ ਸਭ ਤੋਂ ਵੱਡਾ ਦਾਨ ਹੈ, ਖੂਨ ਦਾ ਦਾਨ ਸਭ ਤੋਂ ਵੱਡਾ ਦਾਨ ਹੈ।
ਸਾਰੇ ਡੋਨਰ ਜਿਹੜੇ ਆਏ ਆ, ਉਹਨਾਂ ਦਾ thanks ਕਰਦੇ ਹਾਂ ਔਰ ਬੜਾ ਵੱਧ ਚੜ੍ਹ ਕੇ ਲੋਕਾਂ ਨੇ ਇਸ ਇਨੀਸ਼ੀਏਟਿਵ 'ਚ ਪਾਰਟੀਸਪੇਟ ਕੀਤਾ ਹੈ।
ਅੱਜ District Legal Service Authority Fatehgarh Sahib ਤੇ ਰੋਟਰੀ ਕਲੱਬ ਨੇ ਇੱਕ ਬਲੱਡ ਡੋਨੇਸ਼ਨ ਦਾ ਆਰਗੇਨਾਈਜੇਸ਼ਨ ਕੀਤਾ ਹੈਗਾ। ਬਲੱਡ ਡੋਨੇਸ਼ਨ ਸਭ ਤੋਂ ਵੱਡਾ ਦਾਨ ਹੈ, ਖੂਨ ਦਾ ਦਾਨ ਸਭ ਤੋਂ ਵੱਡਾ ਦਾਨ ਹੈ। ਇੱਕ ਬੰਦਾ 3 ਮਹੀਨੇ ਬਾਅਦ ਖੂਨਦਾਨ ਕਰ ਸਕਦਾ ਹੈ, ਪਰ ਅਸੀਂ ਲੋਕੀ ਦਾਨ ਨਹੀਂ ਕਰਦੇ ਖੂਨ ਦਾ ਦਾਨ। ਖੂਨ ਦਾ ਦਾਨ ਤੇ ਅੱਖਾਂ ਦਾ ਦਾਨ ਸਭ ਤੋਂ ਵੱਡਾ ਦਾਨ ਹੈਗਾ। ਮੈਂ ਹਰ ਇੱਕ ਬੰਦੇ ਨੂੰ ਗੁਜ਼ਾਰਿਸ਼ ਕਰਦਾ ਕਿ ਉਹ ਖੂਨਦਾਨ ਜ਼ਰੂਰ ਕਰੇ, ਸਾਲ 'ਚ ਤਿੰਨ ਵਾਰ ਜ਼ਰੂਰ ਕਰੇ। ਲੇਡੀਜ਼ ਨੂੰ ਵੀ ਰਿਕੁਐਸਟ ਕਰਦਾ ਕਿ ਉਹ ਇਸ ਦੇ ਵਿੱਚ ਦਾਨ ਦੇ ਵਿੱਚ ਉਹ ਆਪਣਾ ਹਿੱਸਾ ਯੋਗਦਾਨ ਵੀ ਦੇਣ ਤੇ ਮੇਰੀ ਰੋਟਰੀ ਕਲੱਬ ਦੀ ਬੜੀ ਸ਼ਲਾਘਾ ਕਰਦਾ ਕਿ ਉਹਨਾਂ ਦੇ ਕਾਰਨ ਇੱਥੇ ਅੱਜ ਬਲੱਡ ਡੋਨੇਸ਼ਨ ਕੈਂਪ ਲੱਗਾ ਹੈਗਾ। ਮੈਨੂੰ ਇੱਥੇ ਆ ਕੇ ਬਹੁਤ ਵੱਡੀ ਖੁਸ਼ੀ ਹੈ। Thank you.
ਸਾਰੇ ਡੋਨਰ ਜਿਹੜੇ ਆਏ ਆ, ਉਹਨਾਂ ਦਾ thanks ਕਰਦੇ ਹਾਂ ਔਰ ਬੜਾ ਵੱਧ ਚੜ੍ਹ ਕੇ ਲੋਕਾਂ ਨੇ ਇਸ ਇਨੀਸ਼ੀਏਟਿਵ 'ਚ ਪਾਰਟੀਸਪੇਟ ਕੀਤਾ ਹੈ। ਬੜਾ ਨੋਬਲ ਕਾਜ਼ ਹੈ, ਕਿਸੇ ਦੀ ਜ਼ਿੰਦਗੀ ਬਚਦੀ ਹੈ ਇਹਦੇ ਨਾਲ। ਲੋਕ ਇਹਦੀ ਇੰਪੋਰਟੈਂਸ ਨੂੰ ਸਮਝ ਰਹੇ ਹੈ। ਇਹ ਸਮਾਜ ਲਈ ਬਹੁਤ ਅੱਛੀ ਗੱਲ ਹੈ। Thank you.